ਹਾਂਜੀ, ਦੇਖੋ ਇੱਕ ਰੇਹੜੀ ਵਾਲੇ ਨੇ ਕਿਵੇਂ ਆਪਣੀ ਬੇਟੀ ਦੇ ਜਨਮ ਦਿਨ ਮਨਾਉਣ ਲਈ ਇੱਕ ਵੱਖਰਾ ਤਰੀਕਾ ਅਪਣਾਇਆ। ਆਪਣੀ ਬੇਟੀ ਦੇ ਬਰਥਡੇ ਤੇ ਬਰਥਡੇ ਆਫਰ ਲਗਾਇਆ, ਜਿਸ ਵਿੱਚ ਇਸ ਵੀਰ ਨੇ 1 buy get 1 free fast food offer ਕੀਤਾ ਹੈ, ਇੱਕ ਨਾਲ ਇੱਕ ਫ੍ਰੀ। ਦੇਖੋ ਇਸ ਦਾ ਅੰਦਾਜ਼। ਇਹ ਹੈ ਪਿਤਾ ਦਾ ਆਪਣੀ ਧੀ ਲਈ ਪਿਆਰ ਤੇ ਖੁਸ਼ੀ ਮਨਾਉਣ ਦਾ ਨਿਰਾਲਾ ਅੰਦਾਜ਼। ਐਸੇ ਲੋਕ ਹੀ ਸਮਾਜ ਵਿੱਚ ਪਿਆਰ ਤੇ ਸਾਦਗੀ ਦੀ ਮਿਸਾਲ ਬਣਦੇ ਹਨ।
ਸਤਿ ਸ਼੍ਰੀ ਅਕਾਲ ਜੀ। ਲਓ ਜੀ, ਭਾਵੇਂ ਇਹ ਆਪਾਂ ਨਾਨ ਵੈਜ ਕਹਿ ਸਕਦੇ ਹਾਂ, ਪੰਕਜ ਐਗ ਤੇ ਕਬਾਬ ਰੋਲ। ਇਹ ਬਾਈ buy 1 buy get free. ਇਹ ਬੰਦੇ ਨੇ ਨਾ ਅੱਜ 22 ਅਗਸਤ, ਦਿਨ ਸ਼ੁੱਕਰਵਾਰ, ਤੁਸੀਂ ਦੇਖ ਰਹੇ ਹੋ। ਬਾਕੀ ਆ ਚੌਂਕ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ faridkot ਵਿਖੇ। ਇਹ ਬਾਈ ਨੇ ਅੱਜ ਨਾ ਆਫਰ ਲਾਇਆ, ਇਹਦੀ ਗੁੜੀਆ ਦਾ ਬਰਥਡੇ ਸੀ ਅੱਜ। ਬਈ ਯਾਰ, ਵੱਡੀ ਗੱਲ ਤਾਂ ਇਹ ਆ, ਬੰਦਾ ਇੱਕ ਰੇਹੜੀ ਵਾਲਾ ਇਹ ਆਫਰ ਲਾ ਰਿਹਾ, ਜਿਗਰੇ ਵਾਲਾ ਬੰਦਾ ਯਾਰ। ਨਹੀਂ ਤਾਂ ਮੁੰਡਿਆਂ ਦੇ ਜਨਮ ਦਿਨ ਤੇ ਨਹੀਂ ਬੰਦਾ ਕੋਈ ਹਨਾ ਕੋਈ ਆਫਰ ਦੇ ਰਿਹਾ, ਤੇ ਗੁੜੀਆ ਦੇ ਜਨਮ ਦਿਨ ਤੇ ਇਹ ਬਾਈ ਨੇ, ਮੁੰਡਾ ਪੰਕਜ ਆ ਬਾਈ, ਪੰਕਜ ਆ, ਸਵੇਰ 4, ਸ਼ਾਮ ਨੂੰ 4 ਵਜੇ ਤੋਂ ਇਹ ਇੱਥੇ ਆਇਆ ਹੋਇਆ ਤੇ ਜਿਹੜਾ ਮਟੀਰੀਅਲ ਸਮਾਪਤੀ ਆਲਾ ਤੇ ਬਈ ਲਾਈਨ ਨਹੀਂ ਟੁੱਟੀ। ਇਹ ਤਾਂ ਵੈਸੇ ਹੀ ਬਹੁਤ ਸਵਾਦ ਬਣਾਉਂਦਾ ਤੇ ਪਰ ਅੱਜ ਆਫਰ ਦਿੱਤੀ ਆ ਤੇ ਸਾਰਾ faridkot ਇੱਥੇ ਪਹੁੰਚ ਗਿਆ। ਤੇ ਬਾਈ, ਪਹਿਲਾਂ ਤੈਨੂੰ ਤੇਰੀ ਗੁੜੀਆ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਦੂਜਾ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਤੇਰੇ ਵਰਗੇ ਜਿਗਰੇ ਹਰ ਇੱਕ ਦੇ ਇਨਸਾਨ ਦੇ ਵਿੱਚ ਹੋਣ। ਜਿਹੜਾ ਆਹ ਵੇਖ ਲਓ ਯਾਰ ਬਾਈ, ਕਿਆ ਬਾਤ ਹੈ ਯਾਰ। ਏਦਾਂ ਰੋਡ ਤੇ ਜਨਮ ਦਿਨ ਮਨਾਉਣਾ ਤਾਂ ਮੈਂ ਪਹਿਲੀ ਵਾਰ ਦੇਖਿਆ ਬਾਈ, ਉਹ ਵੀ ਗੁੜੀਆ ਦਾ। ਬਹੁਤ ਧੰਨਵਾਦ, ਪ੍ਰਮਾਤਮਾ ਤੈਨੂੰ ਹੋਰ ਬਈ ਤਰੱਕੀ ਬਖਸ਼ੇ।